ਸਰ, ਮੇਰਾ ਨਾਮ ਰਕੇਸ਼ ਸੈਣੀ, ਮੇਰਾ ਦਇਆਨੰਦ ਮੱਠ ਦੇ ਬਾਹਰ ਜੈਮਾ ਸੋਲਰ ਸਿਸਟਮ ਨਾਮ ਤੋਂ ਸੋਲਰ ਦਾ ਕੰਮ ਹੈਗਾ। ਸਵੇਰੇ ਮੈਨੂੰ 5 ਵੱਜ ਕੇ 57 ਮਿੰਟ ਤੇ ਮੇਰੇ ਸਾਹਮਣੇ ਅਸ਼ਵਨੀ ਕੁਮਾਰ ਜੀ, ਮੇਰੇ ਦੋਸਤ ਹੀ ਨਾ, ਆਰੇ ਦੇ ਮਾਲਕ ਨੇ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੇ ਦੁਕਾਨ ਦੇ ਸ਼ਟਰ ਚੁਕੋਏ ਹੋਏ ਨੇ। ਤੇ ਮੈਂ ਇਸ ਗੱਲ ਨੂੰ ਸੁਣਦੇ ਨਾਲ ਹੀ 15-20 ਮਿੰਟ 'ਚ ਮੈਂ ਦੀਨਾਨਗਰ ਆ ਗਿਆ। ਜਦੋਂ ਮੈਂ ਦੇਖਿਆ ਕਿ ਵਾਕਈ ਸ਼ਟਰ ਚੁਕੋਏ ਹੋਏ ਸੀ ਤੇ ਚੋਰਾਂ ਨੇ ਕੀ ਕੀਤਾ ਹੋਇਆ ਸੀ, ਤਾਲੇ ਨਾਲ ਹੀ ਲੱਗੇ ਹੋਏ ਸੀ, ਉਹਦੇ ਕੁੰਡੇ ਨੂੰ ਤੋੜ ਕੇ ਤੇ ਸ਼ਟਰ ਖੋਲ੍ਹਿਆ ਹੋਇਆ ਸੀ। ਤੇ ਮੇਰੇ ਅੰਦਰ ਸਮਾਨ ਕੋਈ ਜ਼ਿਆਦਾ ਨਹੀਂ ਪਿਆ ਹੁੰਦਾ, ਮੈਂ ਬੈਟਰੀਆਂ ਪਈਆਂ ਸੀ, ਬਾਕੀ ਹੋਰ ਸਮਾਨ ਸੀ, ਉਹਨਾਂ ਬੈਟਰੀ ਬਾਹਰ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਬਾਹਰ ਆਰੇ ਵਾਲੇ ਨੂੰ ਪਤਾ ਲੱਗਾ ਕਿ ਇੱਥੇ ਕੋਈ ਖੜਕਾ ਦੜਕਾ ਹੋ ਰਿਹਾ, ਤੇ ਉਹ ਚੋਰ ਨੂੰ ਪਤਾ ਲੱਗ ਗਿਆ ਕਿ ਮੇਰੇ ਬਾਰੇ ਪਤਾ ਲੱਗ ਗਿਆ, ਤੇ ਉਹ ਨੱਠ ਗਿਆ ਉੱਥੋਂ। ਠੀਕ ਹੈ, ਮਤਲਬ ਕਿ ਮੇਰੇ ਨੁਕਸਾਨ ਨਹੀਂ ਹੋਇਆ ਕੋਈ ਵੀ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਮਾਨ ਨਹੀਂ ਕੋਈ ਚੁੱਕਿਆ ਗਿਆ, ਬਟ ਇਹ ਸਾਡੇ ਪੁਲਿਸ ਪ੍ਰਸ਼ਾਸਨ ਵਾਸਤੇ ਜਾਂ ਲਾਗੇ ਹੋਰ ਸਾਰਿਆਂ ਵਾਸਤੇ ਬਹੁਤ ਮਾੜੀ ਗੱਲ ਹੈਗੀ ਹੈ ਕਿ ਅਗਰ ਅਸੀਂ ਸੁਰੱਖਿਅਤ ਨਹੀਂ ਹੈਗੇ, ਸਾਡੀ ਦੁਕਾਨਾਂ ਸੁਰੱਖਿਅਤ ਨਹੀਂ ਹੈਗੀਆਂ, ਤੇ ਆਮ ਪਬਲਿਕ ਦਾ ਕੀ ਬਣੂਗਾ? ਸੂਚਿਤ ਕੀਤਾ ਜੀ, ਪੁਲਿਸ ਆਈ ਸੀ ਮੌਕੇ ਤੇ, ਤੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ FIR ਦਰਜ ਕਰਾਓ। ਠੀਕ ਹੈ ਜੀ, ਤੇ ਮੈਂ ਉਹਨਾਂ ਨੂੰ ਕਿਹਾ ਚਲੋ ਅਸੀਂ FIR, ਮੇਰਾ ਨੁਕਸਾਨ ਤੇ ਕੋਈ ਨਹੀਂ ਹੋਇਆ, ਪਰ ਫਿਰ ਵੀ ਅਗਰ ਤੁਸੀਂ ਚਾਹੁੰਦੇ ਤਾਂ ਅਸੀਂ FIR ਦਰਜ ਕਰਾ ਸਕਦੇ ਹਾਂ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀ ਪੁਲਿਸ ਨੂੰ, ਆਪਣੀ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਆਪਣੇ ਜਿਹੜੇ ਪੁਲਿਸ ਪੈਟਰੋਲਿੰਗ ਪਾਰਟੀ ਹੈਗੀ ਹੈ, ਉਹਨਾਂ ਨੂੰ ਰਾਤ ਦੇ ਸਮੇਂ ਵਿੱਚ ਆਪਣੇ ਸ਼ਹਿਰ ਦੀ ਨਾਕਾਬੰਦੀ ਕਰਕੇ ਦੇਖਣਾ ਚਾਹੀਦਾ ਕਿ ਕੌਣ ਆ ਰਿਹਾ, ਕੌਣ ਜਾ ਰਿਹਾ। ਠੀਕ ਹੈ ਜੀ, ਤੇ ਉਹਦੇ ਵਾਸਤੇ ਕਿ ਆਮ ਸ਼ਹਿਰ ਵਿੱਚ ਆਲਰੇਡੀ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਜਿਸ ਕਰਕੇ ਆਮ ਲੋਕਾਂ ਦੇ ਘਰਾਂ 'ਚ ਚੋਰੀਆਂ ਹੋ ਰਹੀਆਂ ਤੇ ਸਾਡੀ ਦੁਕਾਨ ਤੇ ਫਿਰ ਵੀ ਬਾਹਰ ਬਾਹਰ ਹੈਗੀ ਆ। ਠੀਕ ਹੈ ਜੀ, ਇੱਥੇ ਤੇ ਪੁਲਿਸ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ ਤੇ ਪੁਲਿਸ ਨੂੰ ਚਾਹੀਦਾ ਕਿ ਆਪਣਾ ਰੂਟੀਨ ਦੇ ਵਿੱਚ ਚੈੱਕਅਪ ਕਰਦੇ ਰਹਿਣ ਤਾਂ ਕਿ ਦੁਕਾਨਦਾਰਾਂ ਨੂੰ ਸਮਾਨ ਚੋਰੀ ਹੋਣ ਤੋਂ ਬਚਾਇਆ ਜਾ ਸਕੇ।